ਹਾਂਜੀ ਕਿਸਾਨ ਭਰਾਵੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਜੋ ਤੁਹਾਨੂੰ ਅਜਿਹੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਆਕਲੀਆ, ਜ਼ਿਲ੍ਹਾ ਬਠਿੰਡਾ ਤੋਂ ਬਣਾ ਰਹੇ ਹਾਂ। ਸੋ ਨੇੜੇ ਦੇ ਪਿੰਡ ਜਲਾਲ ਭਗਤਾ ਭਾਈ ਭੋਡੀਪੁਰਾ ਰਹਿ ਜਾਂਦਾ ਜੀ। ਬਾਈ ਗੁਰਪ੍ਰੀਤ ਸ਼ਰਮਾ ਦੇ ਘਰੋਂ ਬਣਾ ਰਹੇ ਹਾਂ। ਭਰਾ ਕੋਲ ਅੱਜ ਦੋ ਨਗ ਵਿਕਾਊ ਆ। ਪਹਿਲੇ ਨੰਬਰ ਤੇ ਐਰ ਸ਼ਹਿਰ ਦੀ ਵੱਛੀ ਆ ਜੀ, ਜੋ ਤਿੰਨ ਮਹੀਨੇ ਗੱਭਣ ਆ, ਚੈੱਕ ਪਾਸ ਆ। ਤੁਹਾਡੇ ਸਾਹਮਣੇ ਤੋਰਾ, ਤੁਸੀਂ ਦੇਖ ਸਕਦੇ ਹੋ ਰੰਗ ਰੂਪ, ਬਹੁਤ ਸੋਹਣੀ ਵੱਛੀ ਆ ਜੀ, ਤੁਸੀਂ ਦੇਖ ਸਕਦੇ ਹੋ। ਤਿੰਨ ਮਹੀਨੇ ਚੈੱਕ ਪਾਸ ਆ ਜੀ। ਕਿਸੇ ਭਰਾ ਨੂੰ ਪਸੰਦ ਹੋਵੇ ਤਾਂ ਆਪਣੀ ਚੈੱਕ ਪਾਸ ਕਰਵਾ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦਾ। ਵੀਰ ਨੇ ਇਸ ਵੱਛੀ ਦਾ ਮੁੱਲ ਚਾਲੀ ਹਜ਼ਾਰ ਰੁਪਏ ਰੱਖਿਆ, ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਸੋ ਆਪਾਂ ਥਣ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਕੋਈ ਫੋਟ ਸਾਂਗ ਨਹੀਂ, ਚਾਰ ਥਣ ਆ ਜੀ ਜੋ ਤੁਹਾਡੇ ਸਾਹਮਣੇ ਆ। ਸੋ ਬਹੁਤ ਵਧੀਆ ਵੱਛੀ ਹੈ ਜੀ। ਅਤੇ ਦੂਜੇ ਨੰਬਰ ਤੇ ਦਸ ਦਿਨ ਦੀ ਕੱਚੀ ਦੂਜਾ ਸੂਆ ਸੂਣ ਵਾਲੀ ਵਹਿੜ ਵਿਕਾਊ ਆ, ਤੁਹਾਡੇ ਸਾਹਮਣੇ ਆ। ਰੰਗ ਰੂਪ ਬਹੁਤ ਜ਼ਿਆਦਾ ਕੁਆਲਿਟੀ ਦੀ ਹੈ ਜੀ, ਬੂਥੀ ਬਾਥੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਸੋ ਤੋਰਾ ਤੁਸੀਂ ਦੇਖ ਸਕਦੇ ਹੋ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ ਜੀ, ਕੋਈ ਫੋਟ ਸਾਂਗ ਨਹੀਂ, ਜੋ ਤੁਹਾਡੇ ਸਾਹਮਣੇ ਆ। ਤੋਰਾ ਤੁਹਾਡੇ ਸਾਹਮਣੇ ਆ। ਸੋ ਦਸ ਦਿਨ ਦੀ ਕੱਚੀ ਆ ਜੀ ਹਜੇ, ਅਤੇ ਥਣ ਲੇਵਾ ਬਹੁਤ ਜ਼ਿਆਦਾ ਬਣਾਊਗੀ। ਪੂਰੀ ਜਾਤ ਕੁਆਲਿਟੀ ਵਾਲੀ ਵਹਿੜ ਆ ਜੋ ਤੁਹਾਡੇ ਸਾਹਮਣੇ ਆ। ਸੋ ਭਰਾ ਨੇ ਇਸ ਵਹਿੜ ਦਾ ਮੁੱਲ ਅਠਾਹਠ ਹਜ਼ਾਰ ਰੁਪਏ ਰੱਖਿਆ ਅਤੇ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਸੋ ਕਿਸੇ ਭਰਾ ਨੂੰ ਇਹ ਵਹਿੜਾਂ ਪਸੰਦ ਹੋਣ, ਦੋਨਾਂ ਚੋਂ ਕੋਈ ਵਹਿੜ ਪਸੰਦ ਹੋਵੇ, ਆਪਣੀ ਤਸੱਲੀ ਕਰਕੇ ਲਿਜਾ ਸਕਦਾ ਜੀ। ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਐਡਰੈਸ ਬਾਰੇ ਜਾਂ ਦੋਨਾਂ ਨਗਾਂ ਬਾਰੇ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ, ਉਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।